ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਈ ਕਹਿੰਦੇ ਆ 1984 ਨੂੰ ਭੁੱਲ ਜਾਓ, ਜਿਹੜੇ ਵੀਡੀਓ ਹੀ ਵੇਖ ਲੈਣਗੇ ਨਾ, ਉਹਨਾਂ ਲਈ ਭੁੱਲਣਾ ਔਖਾ ਹੋ ਜਾਏਗਾ। ਤੇ ਜਿਨ੍ਹਾਂ ਨੇ ਉਹ ਸਮਾਂ ਕਿਤੇ ਅੱਖੀਂ ਦੇਖਿਆ ਸੀ, ਉਹ ਤੇ ਕਿਵੇਂ ਕਦੀ ਭੁੱਲ ਸਕਦੇ ਨੇ। ਇਹ ਸਾਹਮਣੇ ਤੁਸੀਂ ਅਕਾਲ ਤਖਤ ਸਾਹਿਬ ਦੇਖ ਰਹੇ ਹੋ, ਜਿੱਥੇ ਸਾਹਮਣੇ ਤਖਤ ਤੇ ਗੁਰੂ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਬੈਠ ਕਰਕੇ ਸੰਗਤਾਂ ਨੂੰ ਦਰਸ਼ਨ ਦਿਆ ਕਰਦੇ ਸਨ ਤੇ ਉਪਦੇਸ਼ ਦਿਆ ਕਰਦੇ ਸਨ। ਅੱਜ ਉਹ ਜਿਹੜੀ ਜਗ੍ਹਾ ਤੇ ਬਹਿੰਦੇ ਸੀ, ਉਹ ਜਗ੍ਹਾ ਵੀ ਨਹੀਂ ਦਿਖ ਰਹੀ, ਉਹ ਵੀ ਉਡਾ ਦਿੱਤੀ ਬੰਬ ਮਾਰ ਕੇ। ਤੇ ਸਾਹਮਣੇ ਥੱਲੇ ਉਹ ਪਰਕਰਮਾ ਜਿੱਥੇ ਸੰਗਤਾਂ ਬਹਿ ਕੇ ਉਪਦੇਸ਼ ਸੁਣਦੀਆਂ ਸਨ। ਇਹ ਸਾਹਮਣੇ ਉਹ ਦਰਸ਼ਨੀ ਡਿਉਢੀ ਜਿੱਥੋਂ ਦੀ ਆਪਾਂ ਅੰਦਰ ਐਂਟਰ ਹੁੰਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਇੱਥੇ ਲਾਈਨ ਲੱਗੀ ਹੁੰਦੀ ਹੈ ਹਮੇਸ਼ਾ ਹੀ ਸੰਗਤਾਂ ਦੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਤੇ ਉਹ ਸੱਜੇ ਹੱਥ ਜਿਹੜਾ ਗੁੰਮਟ ਦਿਖ ਰਿਹਾ ਤੁਹਾਨੂੰ, ਉਹ ਥਾਂ ਜਿੱਥੇ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜੀ ਨੇ ਘੋੜੇ ਬੰਨ੍ਹੇ ਸੀ ਆਣ ਕੇ ਜਦੋਂ ਮੱਸੇ ਰੰਗੜ ਦਾ ਸਿਰ ਵੱਢਿਆ। ਤੇ ਖੱਬੇ ਹੱਥ ਜਿਹੜਾ ਥੋੜ੍ਹਾ ਜਿਹਾ ਤੁਹਾਨੂੰ ਥਾਂ ਦਿਖ ਰਿਹਾ, ਇਹ ਸ਼੍ਰੋਮਣੀ ਕਮੇਟੀ ਦਾ ਦਫ਼ਤਰ। ਹਾਂਜੀ, ਤੇ ਇਹ ਜਿਹੜਾ ਸੁਨਹਿਰੀ ਪੱਤਰੇ ਲੱਗੇ ਹੋਏ ਆ ਦਰਵਾਜ਼ੇ ਦੇ ਉੱਤੇ, ਇਹ ਉਹ ਦਰਸ਼ਨੀ ਡਿਉਢੀ ਆ, ਐਂਟਰੈਂਸ, ਜਿੱਥੇ ਹਮੇਸ਼ਾ ਹੀ ਸੰਗਤਾਂ ਦੀਆਂ ਲਾਈਨਾਂ ਹੁੰਦੀਆਂ ਨੇ। ਤੇ ਇਹ ਉਹ ਮੀਰੀ ਪੀਰੀ ਦੇ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬ ਤੇ ਉਹਦੇ ਨਾਲ ਦੀ ਜਗ੍ਹਾ ਤੁਸੀਂ ਦੇਖ ਹੀ ਰਹੇ ਹੋ ਕੀ ਹਾਲ ਹੈ। ਤੇ ਥੱਲੇ ਪਰਕਰਮਾ ਦੇ ਵਿੱਚ ਵੀ ਜੇ ਧਿਆਨ ਮਾਰੋ ਤੇ ਇੰਨੀ ਗੋਲਾਬਾਰੀ ਕੀਤੀ ਗਈ ਕਿ ਅਕਾਲ ਤਖਤ ਸਾਹਿਬ ਦੀ ਮਿੱਟੀ, ਕਿੰਕਰਾਂ ਉੱਡ ਉੱਡ ਕੇ ਸਾਰੀ ਪਰਕਰਮਾ ਦੇ ਵਿੱਚ ਇਸ ਤਰ੍ਹਾਂ ਖਿੱਲਰ ਗਈਆਂ ਸਨ। ਤੇ ਇਹ ਜਿਹੜੀਆਂ ਫੋਟੋਆਂ ਨੇ, ਇਹ ਬਾਅਦ ਦੀਆਂ ਫੋਟੋਆਂ ਨੇ, ਜਦੋਂ ਤਕਰੀਬਨ ਲਾਸ਼ਾਂ ਚੁੱਕ ਲਈਆਂ ਗਈਆਂ ਸਨ। ਹਾਂਜੀ, ਤੇ ਫੌਜੀਆਂ ਵੱਲੋਂ ਲਈਆਂ ਹੋਈਆਂ ਫੋਟੋਆਂ ਨੇ, ਫੌਜੀ ਉੱਥੇ ਖੜ੍ਹੇ ਨੇ। ਤੇ ਸਾਹਮਣੇ ਤੁਸੀਂ ਪਰਕਰਮਾ ਦਾ ਹਾਲ ਦੇਖ ਲਵੋ। ਪਰਕਰਮਾ ਦੇ ਉੱਤੇ ਵੀ ਕਿੰਨੀਆਂ ਕਿੰਨੀਆਂ ਗੋਲੀਆਂ ਵੱਜ ਕੇ ਪੇਂਟ ਪੂੰਟ ਸਭ ਉੱਡਿਆ ਹੋਇਆ ਥੱਲੋਂ।
ਇੱਟਾਂ ਵਰਗਾ ਰੰਗ ਨਿਕਲਿਆ ਪਿਆ ਆ। ਹਾਂਜੀ, ਤੇ ਇਹ ਘੰਟਾ ਘਰ ਜਿੱਥੋਂ ਦੀ ਸਾਰੀਆਂ ਸੰਗਤਾਂ ਮੋਸਟਲੀ ਉਹ ਬਾਹਰ ਜੋੜੇ ਉਤਾਰ ਕੇ ਤੇ ਮੇਨ ਜਿਹੜੀ ਕਹਿ ਲਓ ਵੀ ਪੁਰਾਣੀ ਐਂਟਰੈਂਸ, ਇੱਧਰੋਂ ਜ਼ਿਆਦੀਆਂ ਸੰਗਤਾਂ ਆਉਂਦੀਆਂ ਨੇ। ਜਦੋਂ ਸਰੋਵਰ ਦੇ ਕੰਢੇ 'ਤੇ ਐਂਟਰ ਹੋਈਦਾ ਆ, ਬਹੁਤੀ ਸੰਗਤ ਇੱਧਰਲੇ ਪਾਸੇ ਆਉਂਦੀ ਆ। ਉਹ ਇਹ ਦਿਉੜੀ ਆ, ਘੰਟਾ ਘਰ ਜਿਹਨੂੰ ਕਹਿ ਦਈਦਾ। ਤੇ ਇਹ ਬਾਹਰ ਅੱਗੇ ਸੰਗਤਾਂ ਨੂੰ ਕਿਵੇਂ ਬੰਨ੍ਹ ਬੰਨ੍ਹ ਕੇ ਬਿਠਾਇਆ ਹੋਇਆ ਫੌਜੀਆਂ ਨੇ, CRP ਵਾਲਿਆਂ ਨੇ। ਤੇ ਡੈੱਡ ਬੋਡੀਆਂ ਵਾਲੀਆਂ ਵੀ ਫੋਟੋਆਂ ਮੇਰੇ ਕੋਲ ਕੁਛ ਹੈਗੀਆਂ ਨੇ, ਜਿਹੜੀਆਂ ਕਿ ਡੈੱਡ ਬੋਡੀਆਂ ਪਰਕਰਮਾਂ ਦੇ ਵਿੱਚ ਪਈਆਂ ਨੇ, ਪਰ ਮੈਂ ਉਹ ਇੱਥੇ ਨਹੀਂ ਪਾ ਰਿਹਾ ਇਸ ਵੀਡੀਓ ਦੇ ਵਿੱਚ, ਕਿਉਂਕਿ ਮੁੜ ਕੇ ਕਈ ਵਾਰੀ ਵੀਡੀਓ ਸੈਂਸਰ ਕਰ ਦਿੰਦੇ ਆ, ਉਹ ਚੱਲਦੀ ਨਹੀਂ। ਤੇ ਇਹ ਨਿਸ਼ਾਨ ਸਾਹਿਬਾਂ ਲਾਗੇ ਜਦੋਂ ਝਾੜੂ ਵਗੈਰਾ ਮਾਰ ਕੇ ਜੋ ਮਿੱਟੀ ਕਿੰਕਰਾਂ ਸਨ ਇਕੱਠੀਆਂ ਕਰਕੇ ਪਾਸੇ ਕਰ ਲਈਆਂ ਤੇ ਫਿਰ ਧੋ ਰਹੇ ਸਨ ਪਰਕਰਮਾਂ ਨੂੰ, ਤੇ ਕਿੱਦਾਂ ਇਹ ਲਹੂ ਲਾਲ ਰੰਗਾ ਪਾਣੀ ਉਹਨਾਂ ਥਾਵਾਂ ਤੋਂ ਨਿਕਲ ਰਿਹਾ ਆ, ਲਹੂ ਲੁਹਾਨ ਹੋਇਆ ਪਿਆ ਸਾਰਾ ਥਾਂ। ਤੇ ਇੱਕ ਮਾਤਾ ਜੀ ਦੀ ਅੱਜ ਇੰਟਰਵਿਊ ਸੁਣੀ ਸੀ, ਜੋ ਕਿ 1980 ਤੋਂ ਗੁਲਦਸਤੇ ਲੈ ਕੇ ਦਰਬਾਰ ਸਾਹਿਬ ਜਾਂਦੇ ਸਨ ਨਿਰੰਤਰ ਬਿਨਾਂ ਨਾਗਾ। ਤੇ ਉਹ 7 ਕੁ ਜੂਨ ਨੂੰ ਅੰਦਰ ਗਏ, ਉਦੋਂ ਕਿਸੇ ਨੂੰ ਵੀ ਅੰਦਰ ਜਾਣ ਨਹੀਂ ਸੀ ਦਿੱਤਾ ਜਾ ਰਿਹਾ, ਪਰ ਮਾਤਾ ਜੀ ਨੇ ਕਿਹਾ ਵੀ ਮੈਂ ਜਾਣਾ ਹੀ ਆ, ਮੈਂ ਤੇ ਗੁਲਦਸਤੇ ਲੈ ਕੇ ਆਈ, ਮੈਂ ਜਾਣਾ ਹੀ ਆ। ਉਹ ਕਹਿੰਦੇ ਗੋਲੀ ਮਾਰ ਦਾਂਗੇ ਜੇ ਉੱਧਰ ਨੂੰ ਗਏ। ਤੇ ਉਹ ਮਾਤਾ ਕਹਿੰਦੀ ਮਾਰ ਦਿਓ, ਮੈਂ ਵਾਹਿਗੁਰੂ ਵਾਹਿਗੁਰੂ ਕਰਦੀ ਤੁਰੀ ਗਈ। ਪਰ ਗੋਲੀ ਤੇ ਉਹਨਾਂ ਮਗਰੋਂ ਨਹੀਂ ਮਾਰੀ। ਤੇ ਜਦੋਂ ਕਹਿੰਦੇ ਅੰਦਰ ਗਈ, ਸਮਝ ਨਹੀਂ ਸੀ ਆਉਂਦੀ ਕਿੱਥੇ ਕਿੱਥੇ ਪੈਰ ਰੱਖ ਕੇ ਲੰਘਾਂ। ਕਹਿੰਦੀ ਪਰਕਰਮਾ 'ਚ ਕੋਈ ਨਹੀਂ, ਮੈਂ ਸੀ ਤੇ ਲਾਸ਼ਾਂ ਤੇ ਖੂਨ, ਤੇ ਇਹ ਨਹੀਂ ਸੀ ਸਮਝ ਆਉਂਦਾ ਕਿੱਥੇ ਪੈਰ ਰੱਖਾਂ ਤੇ ਕਿੱਥੇ ਨਾ ਰੱਖਾਂ। ਅੰਦਰ ਗਈ ਤੇ ਕੀਰਤਨ ਹੋ ਰਿਹਾ ਸੀਗਾ, ਪਰ ਅੰਦਰ ਕੀਰਤਨ ਸੁਣਨ ਵਾਲਾ ਕੋਈ ਨਹੀਂ ਸੀ। ਤੇ ਮਾਤਾ ਜੀ ਕਹਿੰਦੇ ਉਹ ਦਿਨ ਨਾ ਹੀ ਯਾਦ ਕਰਵਾਓ, ਮਤਲਬ ਕਿ ਉਹ ਦਿਨ ਬਾਰੇ ਸੋਚਿਆ ਵੀ ਹੋਰ ਤਰ੍ਹਾਂ ਹੁੰਦਾ ਆ, ਉਹਨਾਂ ਦਿਨਾਂ ਬਾਰੇ ਸੋਚਿਆ ਵੀ। ਤੇ ਇਹ ਕਹਿੰਦੇ ਆ ਜੀ 1984 ਨੂੰ ਭੁੱਲ ਜਾਓ। ਜਿੰਨੀਆਂ ਕੁ ਤੁਸੀਂ ਫੋਟੋਆਂ ਹੀ ਵੇਖੀਆਂ ਵੀਡੀਓ ਦੇ ਵਿੱਚ, ਸ਼ਾਇਦ ਤੁਹਾਡੇ ਲਈ ਵੀ ਭੁੱਲਣਾ ਔਖਾ ਹੋਏਗਾ। ਤੇ ਜਿਨ੍ਹਾਂ ਨੇ ਉਹ ਸਭ ਕੁਝ ਅੱਖੀਂ ਦੇਖਿਆ, ਪਿੰਡੇ 'ਤੇ ਹੰਢਾਇਆ, ਬਾਅਦ 'ਚ ਉਹਨਾਂ ਦੇ ਪਰਿਵਾਰਾਂ ਨੇ ਸੰਤਾਪ ਝੱਲਿਆ, ਉਹ ਕਿਵੇਂ ਭੁੱਲ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।